ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਹਾਂ ਮੋਗਾ ਜ਼ਿਲ੍ਹਾ ਦੇ ਬਾਘਾ ਪੁਰਾਣਾ ਵਿਖੇ, ਸਰਦਾਰ ਮਨਜੀਤ ਸਿੰਘ ਦੇ ਗ੍ਰਹਿ ਵਿਖੇ। ਸੋ ਕੁਝ ਸਮਾਂ ਪਹਿਲਾਂ ਅਸੀਂ ਇਹਨਾਂ ਨੂੰ Zestima wellness private limited company ਦਾ ਕਸ਼ਮੀਰੀ ਕੇਸਰ ਔਰ ਵੈਲਡਾਈਟ ਜੋ ਕੈਪਸੂਲ ਦੇ ਰੂਪ ਵਿੱਚ ਹੈ, ਇਹਨਾਂ ਨੂੰ ਵਰਤਣ ਵਾਸਤੇ ਦਿੱਤਾ ਸੀ। ਸੋ ਆਓ ਉਸ ਦੀ ਵਰਤੋਂ ਕਰਨੀ ਕਰਕੇ ਭਾਈ ਮਨਜੀਤ ਸਿੰਘ ਨੂੰ ਕੀ ਕੀ ਤਕਲੀਫ ਸੀ ਤੇ ਕੀ ਕੀ ਇਹਨਾਂ ਨੂੰ ਫਾਇਦੇ ਹੋਏ ਆ, ਇਹ ਆਪਣੇ ਜ਼ੁਬਾਨੀ ਦੱਸਣਗੇ। ਹਾਂਜੀ ਭਾਈ ਮਨਜੀਤ ਸਿੰਘ ਜੀ।
ਮੈਨੂੰ ਤਕਰੀਬਨ ਅੱਠ ਸਾਲ ਤੋਂ ਜੀ ਮੈਨੂੰ ਪੇਟ ਦੀ ਪ੍ਰੋਬਲਮ ਸੀਗੀ। ਮੈਨੂੰ ਤਕਰੀਬਨ ਅੱਠ ਸਾਲ ਤੋਂ ਪੇਟ ਦੀ ਪ੍ਰੋਬਲਮ ਸੀਗੀ ਜੀ। ਇੱਕ ਤਾਂ ਕਬਜ਼ ਬਹੁਤ ਰਹਿੰਦੀ ਸੀ, ਕੁਝ ਵੀ ਖਾ ਲੈਂਦਾ ਸੀਗਾ ਤਾਂ ਉਹ ਫੁਆਰਾ ਜਿਹਾ ਬਣਿਆ ਰਹਿੰਦਾ ਸੀਗਾ, ਪੇਟ ਫੁੱਲਿਆ ਰਹਿਣਾ, ਗੈਸ ਨਾ ਪਾਸ ਹੋਣੀ। ਤੇ ਇਹਦੇ ਲਈ ਮੈਂ ਤਕਰੀਬਨ ਅੱਠ ਸਾਲ ਤੋਂ ਮੈਂ ਕੋਈ ਵੀ ਡਾਕਟਰ ਪੰਜਾਬ ਦੇ ਵਿੱਚ ਚੰਡੀਗੜ੍ਹ ਤੱਕ ਨਹੀਂ ਛੱਡਿਆ। ਮੈਂ ਪੀਜੀਆਈ ਤੱਕ ਜਿਹੜੀ ਮੈਡੀਸਨ ਖਾਧੀ ਤੇ ਅੰਗਰੇਜ਼ੀ ਮੈਡੀਸਨ ਕੋਈ ਟਾਈਮ ਇਹੋ ਜਿਹਾ ਆ ਗਿਆ ਸੀਗਾ ਵੀ ਜਦੋਂ ਮੈਂ ਖਾਂਦਾ ਸੀਗਾ ਉਹ ਫਾਇਦੇ ਦੀ ਥਾਂ ਤੇ ਮੇਰਾ ਨੁਕਸਾਨ ਕਰਨ ਲੱਗ ਗਈ ਸੀਗੀ। ਫਿਰ ਕਿਤੇ ਜਾ ਕੇ ਭਾਈ ਗੁਰਮੀਤ ਸਿੰਘ ਜੀ ਸਾਡੇ ਘਰੇ ਆਉਂਦੇ ਹੁੰਦੇ, ਉਹਨਾਂ ਨੇ ਇਹਨਾਂ ਦੀ ਦੱਸ ਪਾਈ ਬਾਬਾ ਜੀ ਦੀ। ਫਿਰ ਬਾਬਾ ਜੀ ਆਏ, ਇਹਨਾਂ ਨੇ ਮੈਨੂੰ ਪ੍ਰੋਡਕਟਾਂ ਬਾਰੇ ਇਹਨਾਂ ਬਾਰੇ ਦੱਸਿਆ ਤੇ ਅਸੀਂ ਲਏ। ਤਕਰੀਬਨ ਮੈਨੂੰ ਤਿੰਨ ਮਹੀਨੇ ਤੋਂ ਮੈਂ ਖਾ ਰਿਹਾ ਕਸ਼ਮੀਰੀ ਕੇਸਰ ਤੇ Zestima ਵੈਲ ਡਾਈਟ ਦੇ ਜਿਹੜੇ ਕੈਪਸੂਲ ਆ ਉਹ ਖਾ ਰਿਹਾ ਆ। ਔਰ ਇਹਨਾਂ ਦੇ ਨਾਲ ਮੈਨੂੰ ਤਕਰੀਬਨ ਇੱਕ ਕਰਿਸ਼ਮਾ ਜਿਹਾ ਹੋਇਆ, ਜਿਹਦੇ ਨਾਲ ਮੈਨੂੰ ਪਹਿਲੇ ਮਹੀਨੇ ਦੇ ਵਿੱਚ ਹੀ ਜਿਹੜਾ ਸੀਗਾ ਅੱਸੀ ਪਰਸੈਂਟ ਮੈਨੂੰ ਫਰਕ ਪੈ ਗਿਆ। ਤੇ ਅੱਜ ਦੀ ਡੇਟ ਦੇ ਵਿੱਚ ਇਹਨਾਂ ਤਿੰਨਾਂ ਮਹੀਨਿਆਂ ਦੇ ਵਿੱਚ ਮੈਂ ਬਿਲਕੁਲ ਠੀਕ ਆ। ਹੁਣ ਪੇਟ ਦੀ ਮੈਨੂੰ ਕੋਈ ਸਮੱਸਿਆ ਨਹੀਂ, ਮੈਂ ਕੁਝ ਵੀ ਚੀਜ਼ ਆ ਖਾ ਸਕਦਾ। ਪਹਿਲਾਂ ਮੈਂ ਕੀ ਕਹਿਣਾ ਵੀ ਇੱਕ ਵੀ ਪਕੌੜਾ ਤੱਕ ਨਹੀਂ ਸੀ ਖਾ ਸਕਦਾ। ਅੱਜ ਦੀ ਡੇਟ ਦੇ ਵਿੱਚ ਮੈਂ ਕੁਝ ਵੀ ਖਾ ਲੈਂਦਾ, ਮੈਂ ਚਿਕਨ ਚਿਕਨ ਪਕੌੜਾ ਮੈਂ ਛੱਡਦਾ ਹੀ ਕੁਛ ਨਹੀਂ ਗਾ ਹੁੰਦਾ ਵੀ ਮਤਲਬ ਪਿਛਲੀ ਜਿਹੜੀ ਕਸਰ ਆ ਹੁਣ ਸਾਰੀ ਕੱਢੀ ਆ। ਕੋਈ ਦਿੱਕਤ ਨਹੀਂ ਆਉਂਦੀ ਮੈਨੂੰ ਹੁਣ ਕੁਝ ਵੀ ਖਾਣ ਪੀਣ ਦੇ ਵਿੱਚ, ਵਧੀਆ ਹਾਜ਼ਮ ਹੁੰਦਾ। ਔਰ ਤੜਕਿਓਂ ਸਵੇਰੇ ਉੱਠ ਕੇ ਜਿਹੜਾ ਮੈਂ ਕੇਸਰ ਪੀਣਾ, ਉਦੋਂ ਬਾਅਦ 'ਚ ਮੇਰਾ ਪੇਟ ਜਿਹੜਾ ਬਿਲਕੁਲ ਸਾਫ਼ ਹੋ ਜਾਂਦਾ, ਕਿਸੇ ਤਰ੍ਹਾਂ ਦੀ ਕਬਜ਼ ਨਹੀਂ ਰਹਿੰਦੀ, ਕੋਈ ਗੈਸ ਨਹੀਂ ਰਹਿੰਦੀ ਤੇ ਭੁੱਖ ਵੀ ਬਹੁਤ ਵਧੀਆ ਲੱਗਦੀ ਆ ਇਹਦੇ ਨਾਲ। ਤੇ ਸਰੀਰ ਆ ਜਿਹੜਾ ਉਹਦੇ ਕਰਕੇ ਮੈਨੂੰ ਐਨਰਜੀ ਬਹੁਤ ਮਿਲੀ ਹੈ ਇਹਦੇ ਤੋਂ।
ਤੁਹਾਨੂੰ ਸੰਤੁਸ਼ਟੀ ਹੈ ਜੀ ਸਾਡੇ ਪ੍ਰੋਡਕਟਾਂ ਤੋਂ?
ਬਿਲਕੁਲ ਜੀ ਬਿਲਕੁਲ, ਬਹੁਤ ਸੰਤੁਸ਼ਟੀ ਹੈ। ਮੈਂ ਤਾਂ ਸਗੋਂ ਗਾਂਹ ਵੀ ਦੱਸ ਪਾਉਂਦਾ ਹੁੰਦਾ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੀ ਦੇਣਾ ਚਾਹੁੰਦੇ ਆ ਜੀ ਆਪਾਂ ਤਾਂ ਵੀ ਅੰਗਰੇਜ਼ੀ ਦਵਾਈਆਂ ਦੇ ਉੱਤੇ ਪੈਸੇ ਲਾਉਣ ਨਾਲੋਂ ਇੱਧਰਲੇ ਪਾਸੇ ਆਇਆ ਜਾਵੇ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।